ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਚੈਨਲ Gal Crime Di। ਅੱਜ ਮੈਂ ਤੁਹਾਨੂੰ ਇੱਕ ਬੀਜਿੰਗ ਸ਼ਹਿਰ ਦੀ ਕਹਾਣੀ ਸੁਣਾਵਾਂਗਾ, ਜੋ ਕਿ ਕਹਾਣੀ ਇੱਕ ਭੂਤੀਆ, ਰਹੱਸਮਈ ਤੇ ਮਿਸਟਰੀ ਨਾਲ ਭਰਪੂਰ ਹੈ। ਇਹ ਕਹਾਣੀ ਉੱਥੇ ਦੇ ਥਾਣਿਆਂ 'ਚ, ਨਿਊਜ਼ਪੇਪਰ 'ਚ ਹਰ ਜਗ੍ਹਾ ਦਰਜ ਹੈ। ਇਹ ਇੱਕ ਬੱਸ ਦੀ ਕਹਾਣੀ ਹੈ, ਜੋ ਕਿ route no 375 ਦੇ ਨਾਂ ਨਾਲ ਮਸ਼ਹੂਰ ਹੈ ਪੂਰੇ ਚਾਈਨਾ 'ਚ। ਇਸ ਨੂੰ ਦਾ ਮਿਡਨਾਈਟ ਬੱਸ ਦੇ ਨਾਂ ਨਾਲ ਵੀ ਮਸ਼ਹੂਰ ਹੈ। ਇਸ ਦੀ ਚਰਚਾ ਅੱਜ ਵੀ ਉੱਥੋਂ ਦੇ ਲੋਕਲ ਨਿਊਜ਼ਪੇਪਰ ਆਰਟੀਕਲ ਵਿੱਚ ਹੁੰਦੀ ਹੈ ਔਰ ਇਹ ਮਿਸਟਰੀ ਹਜੇ ਤੱਕ ਉੱਥੇ ਦੀ ਸਰਕਾਰ, ਪੁਲਿਸ ਔਰ ਖੁਫੀਆ ਏਜੰਸੀਆਂ ਕੋਲੋਂ ਹਾਲੇ ਤੱਕ ਸੋਲਵ ਨਹੀਂ ਹੋਈ ਹੈ। ਆਓ ਅਸੀਂ ਅੱਜ ਇਸ ਦੀ ਗੱਲ ਕਰਦੇ ਹਾਂ। ਬੀਜਿੰਗ ਸ਼ਹਿਰ ਬਹੁਤ ਹੀ ਵੱਡਾ ਸ਼ਹਿਰ ਹੈ, ਜਿਸ ਦੇ ਵਿੱਚ ਪਿੱਛੇ ਓਲੰਪਿਕਸ ਵੀ ਹੋਏ ਸੀ। ਇਹ ਸ਼ਹਿਰ 'ਚ ਇੱਕ ਜਗ੍ਹਾ ਹੈ ਯੋਂਗ, ਉੱਥੋਂ ਦੀ ਇੱਕ ਬੱਸ ਚੱਲਦੀ ਹੈ ਫਰੈਗਨੈਂਸ ਹਿੱਲ ਲਈ। ਇਹ ਯੋਂਗ ਤੋਂ ਚੱਲਣ ਵਾਲੀ ਇੱਕ ਲਾਸਟ ਬੱਸ ਹੁੰਦੀ ਹੈ, ਜੋ ਕਿ ਫਰੈਗਨੈਂਸ ਹਿੱਲ ਨੂੰ ਚੱਲਦੀ ਹੈ, ਜੋ ਕਿ ਦੇਰ ਰਾਤ ਨੂੰ ਉੱਥੋਂ ਚੱਲਦੀ ਹੈ। ਇਸ ਬੱਸ ਦਾ ਨੰਬਰ ਹੈ route no 375, ਜੋ ਕਿ ਆਮ ਇੱਥੇ ਵੀ ਬੱਸਾਂ ਦੇ, ਸਰਕਾਰੀ ਬੱਸਾਂ ਦੇ ਰੂਟ ਹੁੰਦੇ ਨੇ, ਇੱਥੋਂ ਦੀ ਇੱਥੇ ਤੱਕ ਜਾਏਗੀ, ਉੱਦਾਂ ਹੀ ਉੱਥੇ ਇਹ ਸਰਕਾਰੀ ਬੱਸ ਸੀ। ਇਹ ਬੱਸ ਆਪਣੇ ਟਾਈਮ ਨਾਲ ਉੱਥੋਂ ਚੱਲਦੀ ਹੈ, ਜੋ ਕਿ 14 ਨਵੰਬਰ 1995, 14 ਨਵੰਬਰ ਨੂੰ ਇਹ ਆਪਣੇ ਟਾਈਮ ਨਾਲ ਚੱਲਦੀ ਹੈ। ਉੱਥੋਂ ਸਵਾਰੀਆਂ ਨਾਲ ਬੱਸ ਭਰਦੀ ਹੈ। ਇਸ ਦੇ ਵਿੱਚ ਇੱਕ ਡਰਾਈਵਰ ਔਰ ਇੱਕ ਲੇਡੀਜ਼ ਕੰਡਕਟਰ ਹੁੰਦੀ ਹੈ, ਜੋ ਕਿ ਟਿਕਟਾਂ ਕੱਟਦੀ ਹੈ। ਬੱਸ ਉੱਥੋਂ ਚੱਲਦੀ ਹੈ, ਸਵਾਰੀਆਂ ਉਤਾਰਦੀ ਹੈ, ਚੜ੍ਹਾਉਂਦੀ ਹੈ। ਇਸ ਬੱਸ ਦੇ ਕੁੱਲ 12 ਤੋਂ 15 ਸਟੋਪੇਜ ਸੀ ਫਰੈਗਨੈਂਸ ਹਿੱਲ ਜਾਣ ਲਈ। ਬੱਸ ਚੱਲਦੀ ਹੈ। ਉਸ ਦਿਨ ਬਹੁਤ ਠੰਡ ਹੁੰਦੀ ਹੈ, ਹਨੇਰਾ ਹੁੰਦਾ ਹੈ ਅਤੇ ਕੋਹਰਾ ਵੀ ਹੁੰਦਾ ਹੈ। ਬਾਕੀ ਦਿਨਾਂ ਨਾਲੋਂ ਉਸ ਦਿਨ ਠੰਡ ਜ਼ਿਆਦਾ ਸੀ। ਬੱਸ ਰਾਤ ਨੂੰ ਚੱਲਦੀ ਹੈ। ਇਹ ਬੱਸ ਆਊਟਰ ਏਰੀਏ 'ਚ ਹੋ ਕੇ ਨਿਕਲਦੀ ਸੀ, ਇਸ ਲਈ ਉੱਥੇ ਸ਼ਾਂਤੀ ਬਹੁਤ ਜ਼ਿਆਦਾ ਸੀ। ਬੱਸ ਦੀ ਹੋਰਨ ਦੀ ਅਤੇ ਬੱਸ ਦੇ ਇੰਜਨ ਦੀ ਆਵਾਜ਼ ਜ਼ਿਆਦਾ ਆ ਰਹੀ ਸੀ। ਬੱਸ ਚੱਲਦੀ ਹੈ, ਸਵਾਰੀਆਂ ਉਤਾਰਦੀ ਹੈ, ਚੜ੍ਹਾਉਂਦੀ ਹੈ, ਉਤਾਰਦੀ ਹੈ, ਚੜ੍ਹਾਉਂਦੀ ਹੈ। ਜਦੋਂ ਇਸ ਬੱਸ 'ਚ, ਇਹਦੇ ਵਿੱਚ ਕੁੱਲ 4 ਬੰਦੇ ਰਹਿ ਜਾਂਦੇ ਨੇ, ਮਤਲਬ 4 ਮੈਂਬਰ ਰਹਿ ਜਾਂਦੇ ਨੇ, ਇੱਕ ਬਜ਼ੁਰਗ ਲੇਡੀ, ਇੱਕ ਯੰਗ ਮੁੰਡਾ ਔਰ ਇੱਕ ਕਪਲ। ਔਰ ਬੱਸ ਨੂੰ ਫਰੈਗਨੈਂਸ ਪਹੁੰਚਣ ਲਈ 6 ਤੋਂ 7 ਸਟੋਪੇਜ ਹਲੇ ਪਏ ਸੀ। ਤਾਂ ਅਗਲੇ ਸਟੋਪੇਜ 'ਚ ਡਰਾਈਵਰ ਨੂੰ ਦਿਖਾਈ ਦਿੰਦਾ ਹੈ ਕਿ ਸੜਕ ਦੇ ਕਿਨਾਰੇ ਦੋ ਬੰਦੇ ਖੜ੍ਹੇ ਨੇ, ਜਿਨ੍ਹਾਂ ਨੇ ਚਾਈਨਾ ਦੀ ਟ੍ਰੈਡੀਸ਼ਨਲ ਡਰੈਸ ਪਾਈ ਹੋਈ ਹੈ। ਉਹ ਬੱਸ ਰੋਕ ਲੈਂਦਾ ਹੈ। ਉਹ ਬੱਸ ਦੇ ਪਿਛਲੇ ਦਰਵਾਜ਼ੇ ਤੋਂ ਉੱਪਰ ਚੜ੍ਹਦੇ ਨੇ ਜਦੋਂ ਉੱਪਰ ਚੜ੍ਹਦੇ ਨੇ ਤਾਂ ਪਹਿਲਾਂ ਤਾਂ ਉਹ ਦੋ ਬੰਦੇ ਲੱਗ ਰਹੇ ਸੀ, ਪਰ ਜਦੋਂ ਚੜ੍ਹਦੇ ਨੇ ਉਹਨਾਂ ਦੇ ਪਿੱਛੇ ਇੱਕ ਤੀਜਾ ਵੀ ਹੁੰਦਾ ਜੋ ਕਿ ਉਹਨਾਂ ਦਾ ਸਹਾਰਾ ਲੈ ਕੇ ਉੱਪਰ ਚੜ੍ਹਦਾ। ਤਾਂ ਉਹ ਬਜ਼ੁਰਗ ਔਰਤ ਦੇਖਦੀ, ਪਹਿਲਾਂ ਇਹ ਦੋ ਲੱਗ ਰਹੇ ਸੀਗੇ, ਹੁਣ ਤਿੰਨ ਨੇ। ਉਹ ਪਿੱਛੇ ਬਹਿ ਜਾਂਦੇ। ਉਹਨਾਂ ਦੀ ਡਰੈਸ ਦੇਖ ਕੇ ਜੋ ਅੰਦਰ ਚਾਰ ਬੈਠੇ ਹੁੰਦੇ ਉਹ ਘਬਰਾ ਜਾਂਦੇ। ਉਹ ਡਰੈਸ ਬਹੁਤ ਟ੍ਰੈਡੀਸ਼ਨਲ ਡਰੈਸ ਸੀ, ਬਹੁਤ ਪੁਰਾਣੀ ਡਰੈਸ ਸੀ ਅਤੇ ਚਿਹਰੇ ਵੀ ਉਹਨਾਂ ਦੇ ਸਾਫ਼ ਨਹੀਂ ਦਿਖ ਰਹੇ ਸੀ, ਹਨੇਰਾ ਬਹੁਤ ਸੀ, ਕੋਹਰਾ ਸੀਗਾ, ਉਹ ਪਛਾਣ ਨਹੀਂ ਪਾਉਂਦੇ। ਫਿਰ ਉਹ ਪਿੱਛੇ ਬਹਿ ਜਾਂਦੇ, ਕੰਡਕਟਰ ਵਿਸਲ ਮਾਰਦੀ, ਬੱਸ ਚੱਲ ਪੈਂਦੀ। ਅਗਲਾ ਸਟੋਪੇਜ ਆ ਜਾਂਦਾ, ਉਹ ਕਪਲ ਉੱਥੇ ਉਤਰ ਜਾਂਦਾ, ਉਹਨਾਂ ਦਾ ਸਟੋਪੇਜ ਆ ਗਿਆ ਸੀ। ਫਿਰ ਬੱਸ ਚੱਲ ਪੈਂਦੀ। ਅੱਗੇ ਬੱਸ ਚੱਲਦੀ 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 ਉਹ ਬਜ਼ੁਰਗ ਔਰਤ ਉਹ ਪਿੱਛੇ ਬੈਠੇ ਤਿੰਨਾਂ ਨੂੰ ਬੜੇ ਗੌਰ ਨਾਲ ਦੇਖ ਰਹੀ ਸੀ। ਥੋੜ੍ਹੀ ਦੇਰ ਦੇਖਣ ਤੋਂ ਬਾਅਦ ਉਹ ਖੜ੍ਹੀ ਹੁੰਦੀ ਅਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਕਿ ਮੇਰਾ ਪਰਸ ਚੋਰੀ ਹੋ ਗਿਆ, ਮੇਰਾ ਪਰਸ ਚੋਰੀ ਹੋ ਗਿਆ, ਇਸ ਮੁੰਡੇ ਨੇ ਮੇਰਾ ਪਰਸ ਚੋਰੀ ਕੀਤਾ ਹੈ। ਹਾਲਾਂਕਿ ਉਹ ਮੁੰਡਾ ਉਹਦੀ ਅਗਲੀ ਸੀਟ 'ਤੇ ਬੈਠਾ ਹੋਇਆ ਸੀ, ਉਹ ਪਰਸ ਨਹੀਂ ਸੀ ਚੋਰੀ ਕਰ ਸਕਦਾ। ਜੇ ਪਿੱਛੇ ਬੈਠਾ ਹੁੰਦਾ ਜਾਂ ਨਾਲ ਬੈਠਾ ਹੁੰਦਾ ਤਾਂ ਸੋਚ ਸਕਦੇ ਸੀ, ਪਰ ਉਹ ਕਹਿੰਦੀ ਨਹੀਂ, ਇਸਨੇ ਮੇਰਾ ਪਰਸ ਚੋਰੀ ਕੀਤਾ ਹੈ, ਇਹਦੀ ਤਲਾਸ਼ੀ ਲਓ। ਜਲਦੀ ਜਲਦੀ ਲੇਡੀ ਕੰਡਕਟਰ ਆਉਂਦੀ ਹੈ, ਉਹ ਦੇਖਦੀ ਹੈ। ਉਹ ਕੰਡਕਟਰ, ਲੇਡੀ ਕੰਡਕਟਰ ਵੀ ਇਹੀ ਕਹਿੰਦੀ ਹੈ ਕਿ ਇਹ ਤੁਹਾਡੇ ਅੱਗੇ ਬੈਠਾ ਹੈ, ਇਹ ਤੁਹਾਡਾ ਪਰਸ ਨਹੀਂ ਚੋਰੀ ਕਰ ਸਕਦਾ। ਉਹ ਬਜ਼ੁਰਗ ਔਰਤ ਉਸ ਲੜਕੇ ਦੇ ਕੱਪੜੇ ਫੜ ਕੇ ਉਹਨੂੰ ਖਿੱਚਣ ਲੱਗ ਜਾਂਦੀ ਹੈ। ਜਦੋਂ ਉਹ ਇਹ ਕਰਦੀ ਹੈ ਤਾਂ ਮੁੰਡੇ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੁਹਾਡਾ ਪਰਸ ਨਹੀਂ ਚੋਰੀ ਕੀਤਾ, ਤੁਸੀਂ ਮੇਰੇ 'ਤੇ ਝੂਠਾ ਇਲਜ਼ਾਮ ਲਾ ਰਹੇ ਹੋ। ਪਰ ਉਹ ਲੇਡੀ ਜਿਹੜੀ ਸੀ ਉਹ ਬਹੁਤ ਗੁੱਸੇ 'ਚ ਆ ਗਈ। ਉਹ ਜ਼ੋਰ-ਜ਼ੋਰ 'ਤੇ ਉਹਦੇ ਕੱਪੜੇ ਖਿੱਚਣ ਲੱਗ ਗਈ, ਬੱਸ ਨੂੰ ਅੱਗੇ ਸਟੋਪੇਜ ਰੋਕੋ, ਮੈਂ ਉਤਰਨਾ ਹੈ, ਇਸ ਨੂੰ ਲੈ ਕੇ ਉਤਰਨਾ ਹੈ, ਇਹਨੂੰ ਮੈਂ ਥਾਣੇ 'ਚ ਦੇਣਾ ਹੈ, ਇੱਥੇ ਪਰਚਾ ਕਰਾਉਣਾ ਹੈ, ਇਸਨੇ ਚੋਰੀ ਕੀਤੀ ਹੈ। ਇਹ ਸੁਣ ਕੇ ਡਰਾਈਵਰ ਵੀ ਉਸ ਲੇਡੀਜ਼ ਨੂੰ, ਬਜ਼ੁਰਗ ਲੇਡੀ ਨੂੰ ਕਹਿਣ ਲੱਗਾ ਕਿ ਇਸਨੇ ਚੋਰੀ ਨਹੀਂ ਕੀਤੀ। ਉਹ ਕਹਿੰਦੀ ਨਹੀਂ, ਤੁਸੀਂ ਅਗਲੇ ਸਟੋਪੇਜ 'ਤੇ ਬੱਸ ਰੋਕੋ, ਮੈਨੂੰ ਨਹੀਂ ਪਤਾ, ਇਹਨੇ ਮੇਰੀ ਪਰਸ ਚੋਰੀ ਕੀਤਾ ਹੈ। ਥੋੜ੍ਹੀ ਦੂਰ ਜਾਣ 'ਤੇ ਡਰਾਈਵਰ ਬੱਸ ਰੋਕ ਦਿੰਦਾ ਹੈ, ਸਟੋਪੇਜ ਆ ਜਾਂਦਾ। ਉਹ ਬਜ਼ੁਰਗ ਔਰਤ ਉਸ ਯੰਗ ਮੁੰਡੇ ਦਾ ਹੱਥ ਜ਼ੋਰ ਨਾਲ ਫੜ ਕੇ ਉਸ ਨੂੰ ਬੱਸ 'ਤੇ ਥੱਲੇ ਲੈ ਆਉਂਦੀ। ਇੰਨੇ ਨੂੰ ਬੱਸ ਚਲੇ ਜਾਂਦੀ। ਤਾਂ ਉਹ ਮੁੰਡਾ, ਯੰਗ ਮੁੰਡਾ ਕਹਿੰਦਾ ਕਿ ਇੱਥੇ ਥਾਣਾ ਕਿੱਥੇ ਹੈ, ਪੁਲਿਸ ਚੌਂਕੀ ਕਿੱਥੇ ਹੈ ਜਿੱਥੇ ਤੁਸੀਂ ਮੈਨੂੰ ਫੜਾਉਣਾ ਹੈ? ਤੁਸੀਂ ਮੇਰੇ 'ਤੇ ਝੂਠਾ ਇਲਜ਼ਾਮ ਲਾਇਆ ਹੈ, ਇਹ ਚੰਗੀ ਗੱਲ ਨਹੀਂ ਹੈ। ਐਡੀ ਰਾਤ ਹੋ ਗਈ ਹੈ, ਇਹ ਆਖਰੀ ਬੱਸ ਸੀ, ਅਸੀਂ ਹੁਣ ਆਪਣੀ ਮੰਜ਼ਿਲ ਤੱਕ ਕਿਵੇਂ ਜਾਵਾਂਗੇ? ਉਹ ਬਜ਼ੁਰਗ ਲੇਡੀ ਕਹਿੰਦੀ ਵੀ ਮੈਨੂੰ ਪਤਾ ਹੈ ਤੂੰ ਮੇਰਾ ਪਰਸ ਨਹੀਂ ਚੋਰੀ ਕੀਤਾ ਹੈ, ਮੈਂ ਉੱਥੇ ਝੂਠ ਬੋਲਿਆ ਸੀ, ਮੈਂ ਤੇਰੀ ਜਾਨ ਬਚਾਈ ਹੈ, ਮੇਰਾ ਤਾਂ ਸਟੋਪੇਜ ਇਹੀ ਸੀ, ਮੈਂ ਇੱਥੇ ਹੀ ਉਤਰਨਾ ਸੀ। ਉਹ ਮੁੰਡਾ ਹੈਰਾਨ ਹੁੰਦਾ ਹੈ, ਤੁਸੀਂ ਮੇਰੀ ਜਾਨ ਕਿੱਦਾਂ ਬਚਾ ਲਈ? ਉਹ ਸੋਚਦਾ ਹੈ ਇਹ ਮਾਤਾ ਬਜ਼ੁਰਗ ਹੋ ਗਈ ਹੈ, ਇਹਦਾ ਦਿਮਾਗ 'ਚ ਕੋਈ ਫਰਕ ਹੈ ਜੋ ਇੱਦਾਂ ਕਹਿ ਰਹੀ ਹੈ। ਉਹ ਕਹਿੰਦੀ ਕਿ ਜੋ ਤੂੰ ਸੋਚ ਰਿਹਾ ਹੈ ਉੱਦਾਂ ਨਹੀਂ ਹੈ, ਮੈਂ ਬਜ਼ੁਰਗ ਜ਼ਰੂਰ ਹਾਂ ਪਰ ਮੈਨੂੰ ਬਹੁਤ ਐਕਸਪੀਰੀਅੰਸ ਹੈ, ਮੈਂ ਦੇਖਿਆ ਹੈ ਪਿੱਛੇ। ਉਹ ਬਜ਼ੁਰਗ ਕਹਿੰਦੀ ਜੋ ਪਿੱਛੇ ਤਿੰਨ ਬੰਦੇ ਬੈਠੇ ਹੋਏ ਸੀ, ਉਹਨਾਂ ਨੇ ਅਜੀਬ ਅਜੀਬ ਕੱਪੜੇ ਪਾਏ ਹੋਏ ਸੀ, ਉਹਨਾਂ ਦੇ ਚਿਹਰੇ ਵੀ ਸਹੀ ਨਹੀਂ ਲੱਭ ਰਹੇ ਸੀ। ਜਦੋਂ ਬੱਸ ਚੱਲ ਰਹੀ ਸੀ, ਇੱਕਦਮ ਹਵਾ ਦਾ ਝੋਂਕਾ ਆਇਆ ਤਾਂ ਉਹਨਾਂ ਦੇ ਕੱਪੜੇ ਉੱਡੇ। ਮੈਂ ਲਗਾਤਾਰ ਉਹਨਾਂ ਨੂੰ ਦੇਖ ਰਹੀ ਸੀ। ਜਦੋਂ ਉਹਨਾਂ ਦੇ ਕੱਪੜੇ ਉੱਡੇ ਤਾਂ ਉਹਨਾਂ ਦੇ ਪੈਰ ਨਹੀਂ ਸੀ, ਉਹਨਾਂ ਤਿੰਨਾਂ ਦੇ ਪੈਰ ਨਹੀਂ ਸੀ, ਮੈਨੂੰ ਪੈਰ ਨਹੀਂ ਦਿਖੇ। ਇਹ ਮੇਰਾ ਕੋਈ ਵਹਿਮ ਨਹੀਂ ਹੈ, ਇਹ ਸੱਚੀ ਗੱਲ ਹੈ। ਮੈਂ ਬੜੇ ਗੌਰ ਨਾਲ ਦੇਖਿਆ ਸੀ ਅਤੇ ਮੈਂ ਮਹਿਸੂਸ ਕੀਤਾ ਸੀ ਕਿ ਉਹਨਾਂ ਦੇ ਪੈਰ ਨਹੀਂ ਹੈ। ਇਹ ਘਟਨਾ, ਉਹਨਾਂ ਦੇ ਪੈਰ ਨਹੀਂ ਹੈ। ਜਦੋਂ ਇਹ ਗੱਲ ਉਸ ਯੰਗ ਮੁੰਡੇ ਨੇ ਸੁਣੀ ਤਾਂ ਉਹ ਹੱਸਣ ਲੱਗ ਗਿਆ। ਉਹ ਕਹਿੰਦੀ ਵੀ ਤੂੰ ਹੱਸ ਨਾ, ਇਹ ਗੱਲ ਸੱਚੀ ਹੈ, ਮੈਂ ਬੜੇ ਦਾਅਵੇ ਨਾਲ ਕਹਿੰਦੀ ਹਾਂ। ਫਿਰ ਉਹ 1995 ਦੀ ਗੱਲ ਹੈ ਇਹ। ਉਹ ਕਹਿੰਦੀ ਨੇੜੇ ਹੀ ਪੁਲਿਸ ਚੌਂਕੀ ਹੈ, ਅਸੀਂ ਉੱਥੇ ਚੱਲਦੇ ਹਾਂ, ਉੱਥੇ ਇਹ ਵਾਕਿਆ ਉਹਨਾਂ ਨੂੰ ਦੱਸਦੇ ਹਾਂ। ਉਹ ਮੁੰਡਾ ਵੀ ਸੋਚਦਾ ਹੈ ਇੰਨੀ ਰਾਤ ਹੋ ਗਈ ਹੈ, ਹੁਣ ਕਿੱਥੇ ਜਾਵਾਂਗੇ, ਚਲੋ ਇਹਦੇ ਨਾਲ ਹੀ ਚੱਲਦੇ ਹਾਂ। ਉਹ ਜਾਂਦੇ ਆ ਪੁਲਿਸ ਥਾਣੇ, ਉੱਥੇ ਜਾ ਕੇ ਅਫਸਰ ਨੂੰ ਦੱਸਦੇ ਆ ਕਿ ਇਵੇਂ ਇਹ ਬੱਸ ਉੱਥੇ ਚੱਲੀ ਸੀਗੀ, ਅਸੀਂ ਇੱਥੇ ਬੈਠੇ ਸੀਗੇ 6-7 ਰੂਟ ਪਹਿਲਾਂ, ਉਹ 'ਚੋਂ ਦੋ ਬੰਦੇ ਚੜ੍ਹੇ, ਬਾਅਦ 'ਚੋਂ ਤਿੰਨ ਹੋ ਗਏ ਅਤੇ ਮੈਂ ਦੇਖਿਆ ਕਿ ਉਹਨਾਂ ਦੀਆਂ ਲੱਤਾਂ ਨਹੀਂ ਹੈ, ਪੈਰ ਨਹੀਂ ਹੈ। ਪੁਲਿਸ ਵਾਲਾ ਵੀ ਹੱਸਣ ਲੱਗ ਗਿਆ। ਉਹਨੇ ਬਹੁਤਾ ਉਹਨਾਂ ਵੱਲ ਜ਼ੋਰ ਨਹੀਂ ਪਾਇਆ ਅਤੇ ਨਾ ਹੀ ਉਹਨਾਂ ਤੋਂ ਪੁੱਛਿਆ। ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਇਹ ਸਾਰਾ ਵਾਕਿਆ ਸਾਨੂੰ ਦੱਸਿਆ ਹੈ, ਤੁਹਾਡਾ ਧੰਨਵਾਦ, ਹੁਣ ਤੁਸੀਂ ਜਾ ਸਕਦੇ ਹੋ। ਉਹਨੇ ਕਿਤੇ ਵੀ ਇਹ ਨੋਟ ਨਹੀਂ ਕੀਤਾ, ਨਾ ਹੀ ਇਹ 'ਤੇ ਕੋਈ ਐਕਸ਼ਨ ਲਿੱਤਾ। ਗੱਲ ਆਈ ਗਈ ਹੋ ਗਈ। ਅਗਲੇ ਦਿਨ 15 ਨਵੰਬਰ 1995, ਇਹ ਬੱਸ ਜੋ route no 375 ਸੀ, ਕੋਈ ਵੀ ਸਰਕਾਰੀ ਬੱਸ ਚਾਹੇ ਇੱਥੇ ਚਾਹੇ ਚਾਈਨਾ 'ਚ, ਜਦੋਂ ਆਪਣੇ ਰੂਟ ਤੋਂ ਚੱਲਦੀ ਹੈ ਅਤੇ ਜੇ ਰੂਟ 'ਤੇ ਪਹੁੰਚ ਜਾਂਦੀ ਹੈ, ਉਸ ਤੋਂ ਬਾਅਦ ਆਪਣੇ ਡਿਪੂ 'ਚ ਜਾ ਕੇ ਜ਼ਰੂਰ ਲੱਗਦੀ ਹੈ।
ਇਹ ਬੱਸ 15 ਨਵੰਬਰ ਨੂੰ ਆਪਣੇ ਡਿਪੂ 'ਚ ਜਾ ਕੇ ਨਹੀਂ ਲੱਗਦੀ। ਜੋ ਉਹ ਡਿਪੂ ਦੇਖ ਰਿਹਾ ਹੁੰਦਾ ਹੈ, ਉਹ ਪੁੱਛਗਿੱਛ ਕਰਦਾ ਹੈ ਕਿ ਇਹ ਬੱਸ ਨਾ ਡਰਾਈਵਰ ਆਇਆ ਹੈ, ਨਾ ਕੰਡਕਟਰ ਆਇਆ ਹੈ, ਇਹ ਬੱਸ ਕਿੱਥੇ ਗਈ? ਉਹ ਲੱਭਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਫਿਰ ਉਹ ਫਰੈਗਨੈਂਸ ਹਿੱਲ ਦੇ ਥਾਣੇ 'ਤੇ ਜਾਂਦੇ ਨੇ, ਉੱਥੇ ਰਿਪੋਰਟ ਲਿਖਾ ਦਿੰਦੇ ਨੇ ਕਿ ਡਰਾਈਵਰ, ਕੰਡਕਟਰ ਅਤੇ route no 375 ਇਹ ਬੱਸ ਮਿਸਿੰਗ ਹੈ। 14 ਨਵੰਬਰ ਨੂੰ ਇਹ ਨਿਕਲੀ ਸੀ, 6 ਸਟਾਪੇਜ ਪਹਿਲਾਂ ਤੋਂ ਬਾਅਦ ਇਹ ਬੱਸ ਦਾ ਪਤਾ ਨਹੀਂ ਲੱਗਾ, ਇਹ ਬੱਸ ਹਾਲੇ ਤੱਕ ਸਾਡੇ ਕੋਲ ਡਿਪੂ 'ਚ ਨਹੀਂ ਪਹੁੰਚੀ। ਥਾਣੇ ਵਾਲੇ ਉਹਨਾਂ ਦੀ ਰਿਪੋਰਟ ਲਿਖ ਲੈਂਦੇ ਨੇ ਅਤੇ ਥਾਣੇ ਵਾਲੇ ਉਹ ਉਸ FIR ਦੀ ਕਾਪੀ ਜਾਂ ਉਸ ਰਿਪੋਰਟ ਦੀ ਕਾਪੀ ਉਸ ਰੂਟ ਵਿੱਚ ਜਿੰਨੇ ਵੀ ਥਾਣੇ ਆਉਂਦੇ ਨੇ, ਉਹਨਾਂ ਸਾਰਿਆਂ ਵਿੱਚ ਭੇਜ ਦਿੰਦੇ ਨੇ। 15 ਨਵੰਬਰ ਨੂੰ ਜਦੋਂ ਉਸ ਥਾਣੇ ਵਿੱਚ ਇਹ ਰਿਪੋਰਟ ਪਹੁੰਚਦੀ ਹੈ ਤਾਂ ਉਹ ਇੱਕ ਵਾਰ ਹੈਰਾਨ ਹੋ ਜਾਂਦੇ ਨੇ। ਕਹਿੰਦੇ ਇਹ ਉਹੀ ਲੇਡੀਜ਼ ਅਤੇ ਉਹ ਯੰਗ ਮੁੰਡਾ ਇਸੇ ਬੱਸ ਦੀ ਉਸ ਦਿਨ ਗੱਲ ਕਰਦੇ ਸੀ ਕਿ ਇਹਦੇ 'ਚ ਉਹਨਾਂ ਨੇ ਤਿੰਨ ਬੰਦੇ ਦੇਖੇ ਸੀ ਜਿਨ੍ਹਾਂ ਨੇ ਅਜੀਬ ਜਿਹੀ ਡਰੈਸ ਅਤੇ ਉਹਨਾਂ ਦੇ ਪੈਰ ਨਹੀਂ ਸੀ ਅਤੇ ਚਿਹਰੇ ਵੀ ਉਹਨਾਂ ਦੇ ਸਹੀ ਨਹੀਂ ਲੱਭ ਰਹੇ ਸੀ। ਇੰਨੀ ਗੱਲ ਸੁਣਦੇ ਹੀ ਪੁਲਿਸ ਵਾਲੇ ਨੂੰ ਯਾਦ ਆਉਂਦਾ ਹੈ ਕਿ ਮੈਂ ਜਾਣ ਤੋਂ ਪਹਿਲਾਂ ਉਹਨਾਂ ਦੇ ਐਡਰੈਸ ਅਤੇ ਉਹਨਾਂ ਦੇ ਫੋਨ ਨੰਬਰ ਲੈ ਲਏ ਸੀ। ਉਹ ਉਹਨਾਂ ਨੂੰ ਬੁਲਾਉਂਦਾ, ਫਿਰ ਉਹ ਦੋਨੋਂ ਆ ਜਾਂਦੇ ਨੇ। ਉਹੀ ਗੱਲ ਉਹ ਫਿਰ ਰਿਪੀਟ ਕਰਦੇ ਨੇ ਕਿ ਅਸੀਂ ਇੱਦਾਂ ਚੜ੍ਹੇ ਸੀ, ਥੋੜ੍ਹੀ ਦੇਰ ਬਾਅਦ 6-7 ਸਟੋਪੇਜ ਪਹਿਲਾਂ ਦੋ ਮੈਂਬਰ ਆਏ, ਫਿਰ ਉਹ ਤਿੰਨ ਹੋ ਗਏ, ਫਿਰ ਹਵਾ ਦਾ ਝੋਂਕਾ ਆਇਆ, ਮੈਂ ਦੇਖਿਆ ਉਹਨਾਂ ਦੇ ਪੈਰ ਨਹੀਂ ਸੀ ਅਤੇ ਮੈਂ ਇਹਦੇ ਨਾਲ ਚੋਰੀ ਦੇ ਬਹਾਨੇ ਇਹਨੂੰ ਵੀ ਥੱਲੇ ਉਤਾਰ ਲਿਆ ਅਤੇ ਇਹਦੀ ਜਾਨ ਬਚਾ ਲਈ। ਇੰਨੇ ਨੂੰ ਇਹ ਗੱਲ ਪ੍ਰੈਸ ਵਿੱਚ ਲੀਕ ਹੋ ਜਾਂਦੀ ਹੈ, 15 ਨਵੰਬਰ ਦੀ ਇਹ ਗੱਲ ਕਿ ਦੋ ਬੰਦਿਆਂ ਨੇ, ਦੋ ਵਿੱਚੋਂ ਇੱਕ ਲੇਡੀਜ਼ ਬਜ਼ੁਰਗ ਨੇ ਇੱਕ ਵਾਕਿਆ ਦੇਖਿਆ ਹੈ ਜੋ ਕਿ ਪੁਲਿਸ ਨੇ ਸ਼ੇਅਰ ਕੀਤਾ ਹੈ। ਉਹ ਉੱਥੋਂ ਦੇ ਲੋਕਲ ਨਿਊਜ਼ 'ਚ ਆਉਣ ਲੱਗ ਜਾਂਦੇ ਕਿ ਉਹਦੇ ਪੈਰ ਨਹੀਂ ਸੀ ਵਗੈਰਾ ਵਗੈਰਾ, ਹੈਡਲਾਈਨਸ ਫਰੰਟ ਪੇਜ 'ਤੇ ਛਪ ਜਾਂਦੀਆਂ, ਉਹਨਾਂ ਦੇ ਇੰਟਰਵਿਊ ਅਲੱਗ-ਅਲੱਗ ਨਿਊਜ਼ ਏਜੰਸੀਆਂ ਲੈਣ ਲੱਗ ਜਾਂਦੀਆਂ ਅਤੇ 15 ਨਵੰਬਰ ਦਾ ਦਿਨ ਉਹਨਾਂ ਦੀ ਹੈਡਲਾਈਨਸ, ਉਹਨਾਂ ਦੇ ਵਾਕਿਆ ਵਿੱਚ ਲੰਘ ਜਾਂਦੇ। 16 ਨਵੰਬਰ ਨੂੰ ਇੱਕ ਬੱਸ ਖਾਈ ਵਿੱਚ ਲੱਭਦੀ ਹੈ ਜੋ ਕਿ ਫਰੈਗਨੈਂਸ ਹਿੱਲ ਤੋਂ 100 ਕਿਲੋਮੀਟਰ ਦੂਰ ਹੁੰਦੀ ਹੈ। ਜਦੋਂ ਉਹ ਬੱਸ ਉੱਥੋਂ ਕੱਢੀ ਜਾਂਦੀ ਹੈ, ਉਹ ਬੱਸ ਉਹੀ ਹੁੰਦੀ ਹੈ route no 375। ਉਸ ਬੱਸ ਵਿੱਚੋਂ ਪੰਜ ਲਾਸ਼ਾਂ ਨਿਕਲਦੀਆਂ ਨੇ। ਪੰਜਾਂ ਵਿੱਚੋਂ ਦੋ ਉਹ ਕੰਡਕਟਰ ਜੋ ਕਿ ਲੇਡੀਜ਼ ਸੀ ਅਤੇ ਇੱਕ ਡਰਾਈਵਰ ਦੀ ਹੁੰਦੀ ਹੈ, ਜੋ ਕਿ ਬੋਡੀ ਬਿਲਕੁਲ ਸਹੀ ਸਲਾਮਤ ਹੁੰਦੀ ਹੈ। ਪਰ ਜਿਹੜੀਆਂ ਤਿੰਨ ਬੋਡੀਆਂ ਨਿਕਲਦੀਆਂ ਨੇ, ਉਹ ਬੋਡੀਆਂ ਡੀਕੰਪੋਜ਼ ਹੋ ਗਈਆਂ ਹੁੰਦੀਆਂ ਨੇ, ਜਿਵੇਂ ਕਿ ਉਹਨਾਂ ਦੀ ਮੌਤ ਬਹੁਤ ਪਹਿਲਾਂ ਹੋਈ ਹੋਈ ਹੋਵੇ। ਇਹ ਦੇਖ ਕੇ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਨੇ। ਫਿਰ ਉਹਨਾਂ ਨੂੰ ਉਸ ਬਜ਼ੁਰਗ ਲੇਡੀ ਦੀ ਗੱਲ ਯਾਦ ਆਉਂਦੀ ਹੈ ਜੋ ਕਿ ਉਸ ਟਾਈਮ ਤੱਕ ਉਹਦੇ ਸਾਰੇ ਇੰਟਰਵਿਊ ਅਖਬਾਰਾਂ 'ਚ ਛਪ ਗਏ ਸੀ। ਇੰਨੇ ਨੂੰ ਫੋਰੈਂਸਿਕ ਵਾਲੇ ਉੱਥੇ ਆ ਜਾਂਦੇ ਨੇ, ਉਹ ਬੋਡੀ ਨੂੰ ਚੈੱਕ ਕਰਦੇ ਚੰਗੀ ਤਰ੍ਹਾਂ ਤਾਂ ਫੋਰੈਂਸਿਕ ਰਿਪੋਰਟ ਆਉਂਦੀ ਹੈ।
ਉਸ ਰਿਪੋਰਟ ਵਿੱਚ ਵੀ ਇਹੀ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਮੌਤ ਬਹੁਤ ਪਹਿਲਾਂ ਹੋ ਚੁੱਕੀ ਹੈ। ਇਹ ਕੌਣ ਨੇ, ਇਹ ਇੱਥੇ ਕਿੱਦਾਂ ਆਏ, ਕਿ ਇਹ ਡੈੱਡ ਬੋਡੀ ਨੇ ਹੀ ਸਫ਼ਰ ਕੀਤਾ ਹੈ। ਫਿਰ ਪੁਲਿਸ ਵਾਲੇ ਉਸ ਡਿਪੂ ਦੇ ਮੈਨੇਜਰ ਨਾਲ ਗੱਲ ਕਰਦੇ ਨੇ ਫਰੈਗਨੈਂਸ ਹਿੱਲ। ਉਹਨਾਂ ਨੂੰ ਪੁੱਛਦੇ ਆ, ਤੁਹਾਡੀ ਬੱਸ ਇੱਥੋਂ 100 ਕਿਲੋਮੀਟਰ ਦੂਰ ਕਿੱਦਾਂ ਜਾ ਸਕਦੀ ਹੈ? ਤਾਂ ਉਹ ਡਿਪੂ ਦੇ ਮੈਨੇਜਰ ਕਹਿੰਦਾ ਹੈ ਕਿ ਜਿਸ ਰੂਟ 'ਤੇ ਇਹ ਬੱਸ ਚੱਲਦੀ ਹੈ ਜਾਂ ਕੋਈ ਵੀ ਬੱਸ ਜਿਸ ਰੂਟ 'ਤੇ ਚੱਲਦੀ ਹੈ, ਉਸ ਬੱਸ 'ਤੇ ਓਨਾ ਹੀ ਡੀਜ਼ਲ ਪਾਇਆ ਜਾਂਦਾ ਹੈ ਕਿ ਉਹ ਉਹ ਰੂਟ ਕਵਰ ਕਰ ਸਕੇ। ਇਹ ਡੀਜ਼ਲ ਸਰਕਾਰੀ ਡਿਪੂ ਤੋਂ ਪੈਂਦਾ ਹੈ। 20-25 ਕਿਲੋਮੀਟਰ ਫਾਲਤੂ ਡੀਜ਼ਲ ਹੁੰਦਾ ਹੈ ਬਸ, ਕਿ ਰਸਤੇ 'ਚ ਕੋਈ ਜਾਮ ਲੱਗ ਜਾਵੇ, ਕੋਈ ਦੂਸਰਾ ਰੂਟ ਲੈਣਾ ਹੋਵੇ ਜਾਂ ਵਗੈਰਾ ਲਈ। ਜਾਂ ਉਹ ਪੁਲਿਸ ਵਾਲੇ ਪੁੱਛਦੇ, ਇੱਦਾਂ ਵੀ ਹੋ ਸਕਦਾ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਡੀਜ਼ਲ ਪਵਾ ਲਵੇ? ਡਿਪੂ ਵਾਲੇ ਕਹਿੰਦੇ, ਇੱਦਾਂ ਹੋ ਤਾਂ ਸਕਦਾ ਹੈ, ਪਰ ਉਹ ਇੱਦਾਂ ਕਰੇਗਾ ਨਹੀਂ ਕਿਉਂਕਿ ਇਹ ਸਰਕਾਰੀ ਡਿਪੂ ਤੋਂ ਹੀ ਪੈਂਦਾ ਹੈ। ਉਹ ਇੱਦਾਂ ਕਰੇਗਾ ਨਹੀਂ ਕਿਉਂਕਿ ਡੀਜ਼ਲ ਜੋ ਹੈ ਸਰਕਾਰੀ ਡਿਪੂ 'ਚ ਹੀ ਪੈਂਦਾ ਹੈ। ਫਿਰ ਪੁਲਿਸ ਵਾਲਿਆਂ ਨੇ ਇਹ ਸੋਚਿਆ ਕਿ ਚੈੱਕ ਕਰਦੇ ਹਾਂ ਇਹਦੇ 'ਚ ਕਿੰਨਾ ਡੀਜ਼ਲ ਹੈ। ਜਦੋਂ ਉਹ ਡੀਜ਼ਲ ਵਾਲਾ ਟੈਂਕ ਚੈੱਕ ਕਰਦੇ ਨੇ ਤਾਂ ਉਹ ਦੇਖਦੇ ਨੇ ਉਸ ਟੈਂਕ ਵਿੱਚ ਤਾਂ ਸਿਰਫ ਖੂਨ ਹੈ, ਸਾਰਾ ਟੈਂਕ ਬਲੱਡ ਨਾਲ ਭਰਿਆ ਹੋਇਆ ਹੈ। ਇਹ ਦੇਖ ਕੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ, ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਇੰਨਾ ਬਲੱਡ ਕਿੱਥੋਂ ਆ ਗਿਆ। ਫਿਰ ਉਹ ਸੋਚਦੇ ਨੇ ਇਹ ਕਿ ਤਿੰਨ ਬੰਦੇ ਕੌਣ ਹੈ, ਇਹ ਬੱਸ ਬਲੱਡ ਨਾਲ ਚੱਲ ਰਹੀ ਸੀ ਤੇ 100 ਕਿਲੋਮੀਟਰ ਦੂਰ ਕਿਵੇਂ ਆ ਗਈ। ਫਿਰ ਉਹ ਪੂਰੀ ਤਹਿਕੀਕਾਤ ਕਰਦੇ ਨੇ ਬੜੇ ਸੀਰੀਅਸ ਹੋ ਕੇ। ਫਿਰ ਉਹ ਚੈੱਕ ਕਰਦੇ ਨੇ ਕਿ ਜਿੱਥੋਂ ਬੱਸ ਚੱਲੀ ਸੀ, ਜਿੱਥੇ ਪਹੁੰਚਣੀ ਸੀ, ਕਿਉਂਕਿ ਉਸ ਟਾਈਮ ਤੱਕ ਚਾਈਨਾ ਵਿੱਚ CCTV ਕੈਮਰੇ ਆ ਚੁੱਕੇ ਸੀ, ਕਾਫੀ ਜਗ੍ਹਾ ਇਹ ਲੱਗੇ ਹੋਏ ਸੀ। ਜਦੋਂ ਉਹ CCTV ਕੈਮਰੇ ਚੈੱਕ ਕਰਦੇ ਤਾਂ ਜਿੱਥੋਂ ਬੱਸ ਚੱਲਦੀ ਹੈ ਉੱਥੋਂ ਦੀ ਲੈ ਕੇ ਜਿੱਥੇ ਉਹ ਬਜ਼ੁਰਗ ਲੇਡੀ ਤੇ ਯੰਗ ਮੁੰਡਾ ਉਤਰਦੇ ਨੇ, ਉੱਥੋਂ ਤੱਕ ਇਹ ਬੱਸ CCTV ਵਿੱਚ ਕੈਪਚਰ ਹੁੰਦੀ ਹੈ। ਥੋੜ੍ਹੀ ਥੋੜ੍ਹੀ ਦੂਰ ਵਿੱਚ ਲੱਗੇ ਹੁੰਦੇ ਸੀ, ਪਰ ਕਾਫੀ ਜਗ੍ਹਾ ਇਹ ਬੱਸ ਕੈਪਚਰ ਹੋਈ। ਪਰ ਉੱਥੋਂ ਦੀ ਲੈ ਕੇ ਫਰੈਗਨੈਂਸ ਹਿੱਲ ਤੱਕ ਇਹ ਬੱਸ ਕਿਸੇ ਵੀ ਕੈਮਰੇ 'ਚ ਕੈਪਚਰ ਨਹੀਂ ਹੋਈ। ਰਸਤੇ ਵਿੱਚ ਕਾਫੀ ਕੈਮਰੇ ਲੱਗੇ ਹੋਏ ਸੀ, ਹੋਰ ਗੱਡੀਆਂ, ਹੋਰ ਕਾਰਾਂ ਕੈਪਚਰ ਹੋਈਆਂ, ਬਸ ਇਹ ਬੱਸ ਕੈਪਚਰ ਨਹੀਂ ਹੋਈ। ਮਤਲਬ ਕਿ ਉਸ ਸਟਾਪੇਜ ਤੋਂ ਬਾਅਦ ਇਹ ਬੱਸ ਕਿੱਦਾਂ 100 ਕਿਲੋਮੀਟਰ ਦੂਰ ਫਰੈਗਨੈਂਸ ਹਿੱਲ ਤੋਂ ਪਹੁੰਚ ਗਈ, ਇਹ ਪੁਲਿਸ ਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਸੋ ਇਹ ਮਿਸਟਰੀ ਚਾਈਨਾ 'ਚ ਅੱਜ ਵੀ ਸੁਣਾਈ ਜਾਂਦੀ ਹੈ, ਉੱਥੇ ਇਹ ਅੱਜ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਔਰ ਇਸ ਘਟਨਾ ਤੋਂ ਬਾਅਦ ਚਾਈਨਾ ਵਿੱਚ ਖਾਸ ਕਰ ਉਸ ਰੂਟ 'ਤੇ ਰਾਤ ਵਿੱਚ ਲੋਕੀ ਸਫ਼ਰ ਕਰਨ ਤੋਂ ਡਰਦੇ ਸੀ, ਜੋ ਕਿ ਹੌਲੀ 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 ਇਹ ਡਰ ਖਤਮ ਹੋਇਆ। ਲੋਕ ਰਾਤ ਨੂੰ ਸਫ਼ਰ ਕਰਨਾ ਬੰਦ ਕਰ ਗਏ ਔਰ ਸੂਰਜ ਡੁੱਬਣ ਤੋਂ ਬਾਅਦ ਖਾਸ ਕਰ route no 375 ਵਾਲੀ ਬੱਸ 'ਚ ਕੋਈ ਵੀ ਬਹਿੰਦਾ ਨਹੀਂ ਸੀ। ਇਹ ਸਟੋਰੀ ਤੁਹਾਨੂੰ ਕਿਵੇਂ ਲੱਗੀ ਮੈਨੂੰ ਜ਼ਰੂਰ ਦੱਸਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਟੋਰੀਆਂ ਇੱਦਾਂ ਹੀ ਆਉਂਦੀਆਂ ਰਹਿਣਗੀਆਂ। ਸਤਿ ਸ਼੍ਰੀ ਅਕਾਲ।